ਉੱਪਰ ਕਿ ਅੱਜ ਹਰ ਇੱਕ ਦੇ ਹੱਥਾਂ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਹੈ। ਕਿਸ ਤਰ੍ਹਾਂ ਵੇਖਦੇ ਹੋ ਜੀ, ਅੱਜ ਪੂਰਾ ਪਾਤੜਾਂ ਸਮਾਣਾ ਤੱਕ ਗੱਡੀਆਂ ਹੀ ਗੱਡੀਆਂ ਜਾਮ ਹੋ ਗਈਆਂ?
ਜਾਮ ਹੈ ਜੀ, ਪਾਤੜਾਂ ਜਾਮ ਹੈ ਜੀ, ਖਨੌਰੀ ਜਾਮ ਹੈ, ਬਹੁਤ ਸੰਗਤ ਬਹੁਤ ਆ ਰਹੀ ਹੈ ਜੀ।
ਬੈਚ ਜਿਹੜੇ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਵਾਲੇ, ਉਹ ਲੋਕੀ ਲਗਾਤਾਰ ਇੱਥੋਂ ਦੀ ਖਰੀਦਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਲੋਕਾਂ 'ਚ ਜੋਸ਼ ਕਾਫੀ ਹੈ, ਹੌਸਲੇ ਕਾਫੀ ਬੁਲੰਦ ਨੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਕਾਫੀ ਸਮਾਂ ਹੋ ਗਿਆ ਕਿਸਾਨਾਂ ਨੂੰ ਮਿਲਿਆ ਨਹੀਂ ਹੈਗਾ, ਆਪਣੇ ਭਰਾਵਾਂ ਨੂੰ ਮਿਲਿਆ ਨਹੀਂ ਹੈਗਾ, ਤਾਂ ਉਹਨਾਂ ਨੇ ਇੱਕ ਕਾਲ ਦਿੱਤੀ ਸੀ ਕਿ ਖਨੌਰੀ ਦੇ ਉੱਪਰ ਕਿਸਾਨ ਮਹਾਪੰਚਾਇਤ ਦੇ ਵਿੱਚ ਤੁਸੀਂ ਪਹੁੰਚੋ, ਮੈਂ ਤੁਹਾਡੇ ਦਰਸ਼ਨ ਕਰਨੇ ਨੇ। ਤਾਂ ਅੱਜ ਉਹ ਦਰਸ਼ਨ ਕਰਨਗੇ ਕਿਸਾਨਾਂ ਦੇ।
ਉਹਨਾਂ ਨੂੰ ਇਹ ਕਹਿੰਦੇ ਸੀ ਜਿਹੜੇ ਕਿ ਮੁੱਠੀ ਭਰ ਲੋਕ ਨੇ, ਇਹ ਥੋੜੇ ਜਿਹੇ ਲੋਕ ਨੇ, ਥੋੜੀ ਗਿਣਤੀ ਦੇ ਨੇ। ਅੱਜ ਉਹ ਸਰਕਾਰ ਦੇਖ ਲਵੇ ਜਿਹੜੇ ਹਰਿਆਣੇ ਦੀ ਬੀਜੇਪੀ ਕਹਿੰਦੀ ਸੀ ਕਿ ਮੁੱਠੀ ਭਰ ਲੋਕਾਂ ਨੇ ਰਸਤਾ ਰੋਕਿਆ ਹੋਇਆ ਹੈ। ਅੱਜ ਦੇਖੋ ਕਿ ਮੁੱਠੀ ਭਰ ਲੋਕ ਨੇ ਜਾਂ ਪੂਰਾ ਪੰਜਾਬ ਤੇ ਹਰਿਆਣਾ ਇਹਨਾਂ ਦੇ ਨਾਲ ਹੈ।
ਇਸ ਵੇਲੇ ਅਸੀਂ ਖਨੌਰੀ ਕਿਸਾਨ ਮਹਾਪੰਚਾਇਤ ਦੇ ਵਿੱਚ ਮੌਜੂਦ ਹਾਂ, ਜਿੱਥੇ ਲੱਖਾਂ ਲੋਕਾਂ ਦਾ ਹੜ੍ਹ ਜਿਹੜਾ ਹੈ ਉਹ ਖਨੌਰੀ ਬਾਰਡਰ ਦੇ ਉੱਪਰ ਦੇ ਆਮਦ ਦੀ ਕਰਕੇ ਜਾਮ ਹੋ ਚੁੱਕਿਆ। ਗੱਡੀਆਂ ਹੀ ਗੱਡੀਆਂ ਜਿਹੜੀਆਂ ਕਿਸਾਨਾਂ ਦੀਆਂ, ਟਰੈਕਟਰ ਟਰਾਲੀਆਂ ਜਿਹੜੀਆਂ ਨੇ, ਟਰੱਕ ਜਿਹੜੇ ਨੇ ਭਰ ਭਰ ਕੇ ਕਿਸਾਨਾਂ ਦੇ, ਉਹ ਖਨੌਰੀ ਮੋਰਚੇ ਦੇ ਉੱਪਰ ਪਹੁੰਚ ਰਹੇ ਨੇ। ਤਾਂ ਇੱਕ ਤਸਵੀਰ ਜਿਹੜੀ ਆ ਤੁਹਾਨੂੰ ਖਨੌਰੀ ਮੋਰਚੇ ਦੀ ਕਿਸਾਨ ਮਹਾਪੰਚਾਇਤ ਦੇ ਵਿੱਚੋਂ ਦਿਖਾ ਦਿੰਦੇ ਆ, ਜਿੱਥੇ ਇੱਕ ਜਿਹੜਾ ਬੂਥ ਬਣਾਇਆ ਗਿਆ, ਇੱਕ ਟੈਂਟ ਲੱਗਿਆ ਹੋਇਆ, ਜਿਸ ਦੇ ਵਿੱਚ ਜਿਹੜਾ ਇਹ ਤੁਸੀਂ ਦੇਖੋਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਪਿਛਲੇ ਉਨਤਾਲੀ ਦਿਨ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਦੇ ਜਿਹੜੀ ਤਸਵੀਰ ਵਾਲੇ ਇਹ ਜਿਹੜੀਆਂ ਪੈਂਪਲੇਟਸ ਜਿਹੜੀਆਂ ਨੇ, ਸਟਿੱਕਰ ਜਿਹੜੇ ਨੇ, ਉਹ ਬੈਚ ਜਿਹੜੇ ਨੇ ਇੱਥੋਂ ਦੀ ਵੰਡੇ ਜਾ ਰਹੇ ਨੇ ਕਿਸਾਨਾਂ ਨੂੰ। ਕਿਸਾਨ ਆਪਣੀ ਸ਼ਰਟ ਦੇ ਉੱਪਰ, ਆਪਣੀਆਂ ਜੈਕਟਾਂ ਦੇ ਉੱਪਰ ਇਹ ਤਸਵੀਰਾਂ ਜਿਹੜੀਆਂ ਨੇ ਲਗਾ ਕੇ ਇੱਥੇ ਮੋਰਚੇ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖੋਗੇ ਕਿ ਇਹ ਖਨੌਰੀ ਮੋਰਚੇ ਦੀ ਤਸਵੀਰ ਹੈ, ਖਨੌਰੀ ਕਿਸਾਨ ਮਹਾ ਪੰਚਾਇਤ ਦੀ ਇਹ ਇੱਕ ਤਸਵੀਰ ਹੈ ਵੱਖਰੀ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰਾਂ ਜਿਹੜੀਆਂ ਨੇ ਇੱਥੇ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਲਿਖਿਆ ਹੋਇਆ ਹੈ, ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹਾਂ, ਮਰਨ ਵਰਤ, ਨੋ ਫਾਰਮਰ ਨੋ ਫੂਡ, ਚਲੋ ਖਨੌਰੀ। ਤਾਂ ਅੱਜ ਖਨੌਰੀ ਦੇ ਉੱਪਰ ਲੱਖਾਂ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤੁਸੀਂ ਦੇਖੋਗੇ ਕਿ ਕਿਸਾਨ ਮਜ਼ਦੂਰ ਜਿਹੜੇ ਨੇ ਉਹ ਇੱਥੇ ਖਨੌਰੀ ਬਾਰਡਰ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰ ਕੋਈ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਵਾਲਾ ਇਹ ਪੋਸਟਰ ਜਿਹੜਾ ਲੈਂਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਅੱਜ ਹਰ ਇੱਕ ਦੇ ਹੱਥਾਂ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਭਾਵੁਕ ਬੋਲ ਦੇ ਨਾਲ ਜਿਹੜੀ ਆਖਰੀ ਵੀਡੀਓ ਆਈ ਸੀਗੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ, ਜਿਸ ਦੇ ਵਿੱਚ ਉਹਨਾਂ ਨੇ ਲੱਖਾਂ ਨੂੰ ਜਿਹੜੀ ਹੈ ਲੱਖਾਂ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਸੀਗੀ ਕਿ ਤੁਸੀਂ ਖਨੌਰੀ ਬਾਰਡਰ ਦੇ ਉੱਪਰ ਪਹੁੰਚੋ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹਾਂ, ਕਿਉਂਕਿ ਕਾਫੀ ਸਮਾਂ ਹੋ ਚੁੱਕਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨਾਂ ਨੂੰ ਜਿਹੜਾ ਪੂਰੇ ਦੇਸ਼ ਭਰ ਦੇ ਕਿਸਾਨਾਂ ਨੂੰ ਮਿਲੇ ਨਹੀਂ ਸੀਗੇ। ਤਾਂ ਅੱਜ ਪੂਰੇ ਦੇਸ਼ ਭਰ ਤੋਂ ਕਿਸਾਨ ਜਿਹੜੇ ਨੇ, ਚਾਹੇ ਰਾਜਸਥਾਨ ਦੀ ਗੱਲ ਕਰ ਲਈਏ, ਚਾਹੇ ਹਰਿਆਣਾ ਦੀ ਗੱਲ ਕਰ ਲਈਏ, ਚਾਹੇ ਤਮਿਲਨਾਡੂ ਦੀ ਗੱਲ ਕਰ ਲਈਏ, ਚਾਹੇ ਮੱਧ ਪ੍ਰਦੇਸ਼, ਚਾਹੇ ਯੂਪੀ ਬਿਹਾਰ ਦੀ ਗੱਲ ਕਰ ਲਈਏ, ਤਾਂ ਕਿਸਾਨ ਮਜ਼ਦੂਰ ਜਿਹੜੇ ਨੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਤਾਂ, ਕਿਉਂਕਿ ਅੱਜ ਹੌਸਲੇ ਕਾਫੀ ਬੁਲੰਦ ਨੇ ਕਿਸਾਨਾਂ ਦੇ, ਕਿਉਂਕਿ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਚੱਲ ਰਹੇ ਨੇ ਦੋਨੋਂ। ਤਾਂ ਅੱਜ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਜਿਸ ਦੇ ਵਿੱਚ ਪਾਤੜਾਂ ਸਮਾਣਾ ਪੂਰਾ ਜਾਮ ਹੋ ਚੁੱਕਿਆ ਕਿਸਾਨਾਂ ਦੀ ਆਮਦ ਕਰਕੇ। ਕਿਸ ਤਰ੍ਹਾਂ ਵੇਖਦੇ ਹੋ ਜੀ, ਅੱਜ ਪੂਰਾ ਪਾਤੜਾਂ ਸਮਾਣਾ ਤੱਕ ਗੱਡੀਆਂ ਹੀ ਗੱਡੀਆਂ ਜਾਮ ਹੋ ਗਈਆਂ?
ਜਾਮ ਜਾਮ ਹੈ ਜੀ, ਪਾਤੜਾਂ ਜਾਮ ਹੈ ਜੀ, ਖਨੌਰੀ ਜਾਮ ਹੈ, ਬਹੁਤ ਸੰਗਤ ਬਹੁਤ ਆ ਰਹੀ ਹੈ ਜੀ। ਇਹ ਧੁੰਦ ਕਰਕੇ ਥੋੜੀ ਜਿਹੀ ਲੇਟ ਹੋ ਗਈ ਸਵੇਰੀ ਸੰਗਤ ਦਾ ਮੋਰਚਾ ਦੇਖੋ ਜੀ, ਲੱਖ ਦਾ ਟੱਪੇ ਹੀ ਗਿਣਤੀ, ਕੋਈ ਸਿਸਟਮ ਨਹੀਂ ਰਹਿਣਾ ਲੱਖ ਦਾ ਬਾਹਰ।
ਅੱਜ ਉਨਤਾਲੀਵੇਂ ਦਿਨ ਦੇ ਵਿੱਚ ਕਿਸਾਨ ਆਗੂ ਜਗ ਉਨਤਾਲੀਵਾਂ ਉਨਤਾਲੀਵਾਂ ਦਿਨ ਅੱਜ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ।
ਹਾਂਜੀ ਹਾਂ, ਚਾਲੀ ਦਿਨ ਆ ਗਏ ਜੀ।
ਕਿਸ ਤਰ੍ਹਾਂ ਵੇਖਦੇ ਹੋ, ਹੌਸਲੇ ਕਾਫੀ ਬੁਲੰਦ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ, ਕੁਝ ਸਮੇਂ ਬਾਅਦ ਸਟੇਜ ਦੇ ਉੱਪਰ ਆਣਗੇ।
ਹਾਂਜੀ, ਸਟੇਜ ਦੇ ਉੱਪਰ ਆਉਣਗੇ ਜੀ, ਵਿੱਚੋਂ ਬੇਸ਼ੱਕ ਉਹ ਪੂਰਾ ਖਤਮ ਹੋ ਗਿਆ ਡੈ ਜੇ ਹੌਸਲਾ ਇਸੇ ਤਰ੍ਹਾਂ ਜਜ਼ਬਾ ਪੂਰਾ ਉਹਦੇ ਕੋਲ ਨਾ ਦਬਦੀ। ਸਾਨੂੰ ਹੌਸਲਾ, ਦਰਸ਼ਨ ਕਰਨ ਨੂੰ ਸੰਗਤਾਂ ਬਹੁਤ ਤੜਫ ਰਹੀਆਂ ਨੇ, ਸਾਰਾ ਪੰਜਾਬ ਹੀ ਤੜਫ ਰਿਹਾ। ਦਰਸ਼ਨ ਹੋਣਗੇ ਉਹਦੇ, ਦਰਸ਼ਨ ਕਰਾਂਗੇ ਤੇ ਆਪ ਵੀ ਕਰੀਓ ਬਿਲਕੁਲ ਜੀ। ਜਜ਼ਬਾ
ਜਿਸ ਤਰ੍ਹਾਂ ਇੱਕ ਵੀਡੀਓ ਜਦੋਂ ਆਖਰੀ ਵੀਡੀਓ ਆਈ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ, ਉਹ ਕਹਿੰਦੇ ਕਿ ਮੈਂ ਕਾਫੀ ਸਮਾਂ ਹੋ ਗਿਆ ਕਿਸਾਨਾਂ ਨੂੰ ਮਿਲਿਆ ਨਹੀਂ ਹੈਗਾ, ਤਾਂ ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ। ਉਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੱਖਾਂ ਲੋਕ, ਕਿਸਾਨ ਹੋਣ ਚਾਹੇ ਬੱਚੇ ਹੋਣ ਚਾਹੇ ਮਹਿਲਾਵਾਂ ਹੋਣ, ਉਰੇ ਵੱਡੀ ਗਿਣਤੀ ਤੇ ਪਹੁੰਚ ਰਹੇ ਨੇ। ਕਿਸ ਤਰ੍ਹਾਂ ਵੇਖਦੇ ਹੋ ਅੱਜ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਠਾਠਾ ਮਾਰਦਾ, ਸਰਕਾਰ ਦੇ ਲਈ ਇੱਕ ਚੇਤਾਵਨੀ ਵੀ ਹੈਗੀ ਹੈ?
ਇਹਦਾ ਸਰਕਾਰ ਨੂੰ ਜੀ ਧਿਆਨ ਕਰਕੇ ਦੇਖ ਲੈ, ਪੂਰੀ ਚੇਤਾਵਨੀ ਹੈ। ਇਕੱਠ ਤਾਂ ਆਇਆ ਦੇਖ ਲਓ, ਘਰ ਪਤੇ ਪਰਿਵਾਰ ਸਮੇਤ ਸਾਰਾ ਪੰਜਾਬ ਇੱਥੇ ਪਹੁੰਚ ਗਿਆ ਤੇ ਸਾਡਾ ਵੀ ਹੌਸਲਾ ਵਲੰਟੀਅਰਾਂ ਦਾ ਪੂਰਾ ਹੈ। ਅਸੀਂ ਤਾਂ ਦਬਣਾ ਹੀ ਕੀ ਹੈ, ਸਾਰਾ ਪੰਜਾਬ ਹੀ, ਹਰਿਆਣਾ, ਯੂਪੀ ਹੈ ਜੀ, ਰਾਜਸਥਾਨ, ਚਾਰੇ ਸੂਬੇ ਇੱਥੇ ਪੂਰੇ ਪੂਰੇ ਪਹੁੰਚਣਗੇ। ਤੁਸੀਂ ਐਨ ਵੀਡੀਓ ਕਾਲ ਕਰਕੇ ਵਗ ਜਿਓ। ਹਾਂਜੀ,
ਤੇ ਅੱਜ ਜਿਸ ਤਰ੍ਹਾਂ ਤਸਵੀਰਾਂ ਵਿਕ ਰਹੀਆਂ ਨੇ ਉਰੇ ਹਨਾ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀਆਂ, ਚਲੋ ਖਨੌਰੀ, ਤਾਂ ਕਿਸ ਤਰ੍ਹਾਂ ਵੇਖਦੇ ਹੋ ਅੱਜ, ਕਿਉਂਕਿ ਅੱਜ ਲੋਕ ਮੈਂ ਦੇਖ ਰਿਹਾ ਇਕੱਠ ਹੀ ਕਾਫੀ ਹੋਇਆ ਪਿਆ ਇਸ ਕਾਊਂਟਰ ਦੇ ਉੱਪਰ ਦਾ।
ਆਹ ਵੇਖ ਲਓ ਜੀ, ਫੋਟੋਆਂ ਵਾਲੇ ਜਿੰਨੇ ਵੀ ਹੈਗੇ ਫੋਟੋ ਵਾਲੇ, ਲਾਈਨ ਨਹੀਂ ਟੁੱਟਦੀ, ਵਾਰੀ ਨਹੀਂ ਮਿਲਦੀ, ਲਾਈਨ ਲੱਗ ਰਹੀ ਹੈ। ਬਹੁਤ ਜਜ਼ਬਾ ਜੀ ਹਰੇਕ ਬੱਚੇ, ਹਰੇਕ ਪਰਿਵਾਰ ਦੇ, ਬਜ਼ੁਰਗਾਂ ਦਾ ਹੈ ਹੈ।
ਕੋਈ ਪਰਵਾਹ ਨਹੀਂ, ਇੱਥੇ ਜਿੱਤ ਕੇ ਜਾਵਾਂਗੇ, ਚਾਹੇ ਸਾਡੀ ਲਾਸ਼ਾਂ ਇੱਥੇ ਹੀ ਰਹਿਣ, ਅਸੀਂ ਬਿਨਾਂ ਜਿੱਤੇ ਨਹੀਂ ਜਾਂਦੇ। ਇਹ ਤੁਸੀਂ ਕਿਸੇ ਦੇ ਅੰਦਰ ਟੈਨਸ਼ਨ ਨਾ।
ਭਾਈ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਲੱਖਾਂ ਤੋਂ ਵੱਧ ਕਿਸਾਨ ਜਿਹੜਾ ਉਰੇ ਪਹੁੰਚ ਰਹੇ ਨੇ, ਜਾਮ ਲੱਗ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤਾਂ ਇੰਨਾ ਹੌਸਲਾ, ਤੁਸੀਂ ਵੀ ਦੇਖ ਰਹੇ ਹੋ ਲੋਕਾਂ ਨੂੰ ਜੋ ਇੱਥੋਂ ਲੈਂਦੇ ਨੇ, ਇਹ ਘਰ ਘਰ ਦੇ ਕੱਲੇ ਕੱਲੇ ਬੰਦੇ ਦੇ ਕੱਲੇ ਕੱਲੇ ਦੇ ਬੈਚ ਮਿਲੂਗਾ ਤੁਹਾਨੂੰ ਪਿੰਡ 'ਚ, ਸਾਰੇ ਪੰਜਾਬ ਜਾ ਕੇ। ਇੰਨਾ ਹੌਸਲਾ ਲੋਕਾਂ ਨੂੰ, ਬੇਹੱਦ ਹੌਸਲਾ ਜੀ ਇੱਥੇ ਆਉਣ ਦਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਸਭ ਦਾ ਵੀ ਸਾਰੇ ਆ ਕੇ ਇੱਥੇ ਦਰਸ਼ਨ ਕਰੋ ਡੱਲੇਵਾਲ ਸਾਹਿਬ ਦੇ। ਅਸੀਂ ਬਹੁਤ ਖੁਸ਼ ਹਾਂ, ਸਾਨੂੰ ਗਿਆਰਾਂ ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ।
ਅੱਜ ਅੱਜ ਮਰਨ ਵਰਤ ਨੂੰ ਕਾਫੀ ਦਿਨ ਹੋ ਚੁੱਕੇ ਨੇ ਹਨਾ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ, ਉਲਟਾ ਚੱਕਣ ਦੀ ਤਿਆਰੀਆਂ ਦੇ ਵਿੱਚ ਕਿਸਾਨ ਆਗੂਆਂ ਨੂੰ ਹਨਾ ਫਿਰਦੀ ਹੈ ਸਰਕਾਰ, ਤਾਂ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ ਹਾਂਜੀ, ਅਸੀਂ ਕੋਈ ਚੱਕਣ ਨਹੀਂ ਸਕਦੀ ਸਰਕਾਰ ਨਾਲ, ਅਸੀਂ ਚੱਕਣ ਦਈਏ। ਸਾਡਾ ਐਡਾ ਪਹਿਰਾ ਰਾਤ ਦਿਨ ਦਾ, ਸਾਨੂੰ ਗਿਆਰਾਂ ਮਹੀਨੇ ਹੋ ਗਏ ਜੀ ਇੱਥੇ, ਦਸ ਦਿਨ ਰਹਿ ਗਏ ਗਿਆਰਾਂ ਮਹੀਨੇ ਹੋਣ ਚ। ਇੱਥੇ ਅਸੀਂ ਚੌਵੀ ਘੰਟੇ ਪਹਿਰਾ ਦਿੰਦੇ ਹਾਂ, ਰਾਤ ਦਿਨ ਇੱਥੇ ਹੀ ਰਹਿੰਦੇ ਹਾਂ ਅਸੀਂ। ਹਾਂਜੀ, ਕੋਈ ਚੱਕਣ ਦੀ ਉਹ ਨਹੀਂ ਕਰ, ਚੱਕਣ ਨਹੀਂ ਦਿੰਦੇ, ਚਾਹੇ ਸਾਨੂੰ ਕੁਛ ਹੋ ਜੇ।
ਅੱਜ ਜਿਹੜਾ ਠਾਠਾ ਮਾਰਦਾ ਇਕੱਠ ਹੈ ਨਾ ਕਿਸਾਨਾਂ ਦਾ, ਇਹ ਸਰਕਾਰ ਦੇ ਲਈ ਚੇਤਾਵਨੀ ਵੀ ਹੋ ਸਕਦੀ ਹੈ।
ਹਾਂਜੀ, ਚੇਤਾਵਨੀ ਪੂਰੀ ਹੋ ਗਈ, ਸਰਕਾਰ ਹਾਲਾਤ ਹੀ ਸੈਂਟਰ ਸਰਕਾਰ ਹੱਲੀ ਪਈ ਹੈ ਹੁਣ। ਇਹ ਤੁਸੀਂ ਦੇਖੋ, ਹਾਲ ਤਾਂ ਦੋ ਵਜੇ ਲੱਗ ਇਕੱਠ ਬਾਹਲਾ ਹੋਊਗਾ। ਹਲੇ ਪਿੱਛੇ ਅਸੀਂ ਨੇ ਹੁਣੇ ਫੋਨ ਕੀਤਾ, ਪਿੱਛੇ ਰੋਕ ਰੱਖਿਆ ਨੇ ਇਕੱਠ। ਬਾਹਲੀਆਂ ਟਰਾਲੀਆਂ ਟਰੈਕਟਰ ਜਿਹੜੇ ਸਾਡੇ ਲੱਭ ਲੱਭ ਦੇ ਪਿੰਡ ਨੇ, ਉਹ ਸਾਰੇ ਪਹੁੰਚਣੇ ਹੁਣ ਦੋ ਵਜੇ। ਤੁਸੀਂ ਦੇਖਿਓ ਇਕੱਠ, ਇੱਥੇ ਬੈਠਣ ਨੂੰ ਜਗ੍ਹਾ ਨਹੀਂ ਰਹਿਣੀ ਖਨੌਰੀ ਲੱਗ।
ਸਵੇਰੇ ਤਾਂ ਧੁੰਦ ਬੜੀ ਜ਼ਿਆਦਾ ਸੀਗੀ, ਤਾਂ ਵੀ ਕਿਸਾਨ ਵੱਡੀ ਗਿਣਤੀ 'ਚ ਪਹੁੰਚ ਰਹੇ ਸੀਗੇ ਉਰੇ ਹਨਾ। ਹੁਣ ਤਾਂ ਦਿਨ ਚੜ ਗਿਆ, ਕਿਸਾਨ ਹੀ ਕਿਸਾਨ ਆ ਸਾਰੇ।
ਇਹ ਤਾਂ ਕਿਸਾਨ ਵਾਧੂ ਨੇ, ਅਸੀਂ ਤਾਂ ਮੋਟਰਸਾਈਕਲ ਤੇ ਆਂ ਜੀ ਆਪ। ਇਹ ਸਹੀ ਇੱਥੇ ਪੰਜ ਵਜੇ ਪਹੁੰਚ ਗਏ ਅਸੀਂ ਮੋਟਰਸਾਈਕਲ ਤੇ। ਇਹ ਬਾਹਲੇ ਲੋਕ ਮੋਟਰਸਾਈਕਲਾਂ ਤੇ ਨੇ, ਜਜ਼ਬਾ ਸਾਰੇ ਲੋਕਾਂ 'ਚ। ਤਾਂ ਤੁਸੀਂ ਦੇਖਿਓ ਦੋ ਵਜੇ ਤੋਂ ਬਾਅਦ ਇਕੱਠ ਕਿੰਨਾ ਹੋਣਾ ਹਲੇ, ਬਹੁਤ ਇਕੱਠ ਹੋਊਗਾ ਜੀ।
ਤੇ ਬਿਲਕੁਲ ਇਹ ਇਕੱਠ ਕਾਫੀ ਹੋਣਾ ਹੈ, ਲੱਖਾਂ 'ਚ ਕਿਸਾਨ ਜਿਹੜੇ ਨੇ ਗਿਣਤੀ 'ਚ ਉਰੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖੋਗੇ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਤੇ ਬੈਠੇ ਹੀ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਲੋਕ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਉਹ ਇਹ ਤਸਵੀਰਾਂ, ਇਹ ਪੈਂਪਲੇਟ ਜਿਹੜੇ, ਸਟਿੱਕਰ ਜਿਹੜੇ ਨੇ, ਬੈਚ ਜਿਹੜੇ ਨੇ, ਉਹ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਫੀ ਜੋਸ਼ ਹੈ, ਹੌਸਲਾ ਕਾਫੀ ਬੁਲੰਦ ਹੈ, ਕਿਉਂਕਿ ਅੱਜ ਹੜ੍ਹ ਆ ਗਿਆ ਕਿਸਾਨਾਂ ਦਾ। ਪੂਰੇ ਦੇਸ਼ ਦੇ ਕਿਸਾਨ ਜਿਹੜੇ ਨੇ ਉਹ ਕਿਸਾਨ ਮਹਾਪੰਚਾਇਤ ਦੇ ਵਿੱਚ ਹਿੱਸਾ ਲੈ ਰਹੇ ਨੇ, ਜਿਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ। ਤਾਂ ਇਹ ਤਸਵੀਰ ਤੁਸੀਂ ਇੱਕ ਵਾਰੀ ਦੇਖੋ ਕਿ ਅੱਜ ਖਨੌਰੀ ਚਲੋ ਦੇ ਜਿਹੜੇ ਚਲੋ ਖਨੌਰੀ, ਤਾਂ ਇਹ ਪੈਂਪਲੇਟ ਜਿਹੜੇ, ਸਟਿੱਕਰ ਜਿਹੜੇ ਨੇ, ਬੈਚ ਜਿਹੜੇ ਨੇ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਤਸਵੀਰ ਵਾਲੇ, ਉਹ ਲੋਕੀ ਲਗਾਤਾਰ ਇੱਥੋਂ ਦੀ ਖਰੀਦਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਲੋਕਾਂ 'ਚ ਜੋਸ਼ ਕਾਫੀ ਹੈ, ਹੌਸਲੇ ਕਾਫੀ ਬੁਲੰਦ ਨੇ। ਕੁਝ ਸਮੇਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਟੇਜ ਦੇ ਉੱਪਰ ਆਣਗੇ, ਜਿੱਥੇ ਉਹ ਆਪਣੇ ਭਰਾਵਾਂ ਦੇ ਨਾਲ, ਆਪਣੇ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਲੋਕਾਂ ਨੂੰ ਸੰਬੋਧਨ ਕਰਨਗੇ। ਅਤੇ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਕਾਫੀ ਸਮਾਂ ਹੋ ਗਿਆ ਕਿਸਾਨਾਂ ਨੂੰ ਮਿਲਿਆ ਨਹੀਂ ਹੈਗਾ, ਆਪਣੇ ਭਰਾਵਾਂ ਨੂੰ ਮਿਲਿਆ ਨਹੀਂ ਹੈਗਾ, ਤਾਂ ਉਹਨਾਂ ਨੇ ਇੱਕ ਕਾਲ ਦਿੱਤੀ ਸੀਗੀ ਖਨੌਰੀ ਦੇ ਉੱਪਰ ਕਿਸਾਨ ਮਹਾਪੰਚਾਇਤ ਦੇ ਵਿੱਚ ਤੁਸੀਂ ਪਹੁੰਚੋ, ਮੈਂ ਤੁਹਾਡੇ ਦਰਸ਼ਨ ਕਰਨੇ ਨੇ। ਤਾਂ ਅੱਜ ਉਹ ਦਰਸ਼ਨ ਕਰਨਗੇ ਕਿਸਾਨਾਂ ਦੇ। ਤਾਂ ਇਹ ਤਸਵੀਰ ਇੱਕ ਵਾਰ ਤੁਸੀਂ ਜ਼ਰੂਰ ਦੇਖੋ ਕਿ ਅੱਜ ਸਟਿੱਕਰ ਜਿਹੜੇ ਨੇ ਉਹ ਇੱਥੇ ਜਗਜੀਤ ਸਿੰਘ ਡੱਲੇਵਾਲਾ ਦੀ ਤਸਵੀਰ ਵਾਲੇ ਵਿਕਦੇ ਹੋਏ ਨਜ਼ਰ ਆ ਰਹੇ ਨੇ। ਅੱਜ ਲੱਖਾਂ ਕਿਸਾਨ, ਮਜ਼ਦੂਰ, ਨੌਜਵਾਨ ਬੱਚੇ ਇੱਥੋਂ ਦੀ ਲਗਾਤਾਰ ਇਹ ਪੈਂਪਲੇਟਸ, ਇਹ ਸਟਿੱਕਰ ਜਿਹੜੇ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਤਸਵੀਰ ਵਾਲੇ, ਤਾਂ ਉਹ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਬਈ ਸਵੇਰ ਦਾ ਕਾਫੀ ਰਸ਼ ਜਿਹੜਾ ਨਜ਼ਰ ਆ ਰਿਹਾ ਇੱਥੇ ਆਨਾ, ਜਿਹੜੇ ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਨੇ, ਪਹੁੰਚ ਵੀ ਰਹੇ ਨੇ, ਜਾਮ ਲੱਗ ਗਿਆ ਪੂਰਾ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਕਿਸਾਨਾਂ ਦੇ ਵਿੱਚ ਉਹ ਜਿਹੜਾ ਉਤਸ਼ਾਹ ਹੈ, ਜੋ ਕਿ ਸਾਡੇ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਸੋ ਅੱਜ ਸਰਕਾਰ ਨੂੰ ਅਸੀਂ ਤਾਂ ਦੱਸ ਦੇਣਾ ਹੈ, ਉਹਨਾਂ ਨੂੰ ਇਹ ਕਹਿੰਦੇ ਸੀ ਜਿਹੜੇ ਕਿ ਮੁੱਠੀ ਭਰ ਲੋਕ ਨੇ, ਇਹ ਥੋੜੇ ਜਿਹੇ ਲੋਕ ਨੇ, ਥੋੜੀ ਗਿਣਤੀ ਦੇ ਨੇ, ਅੱਜ ਉਹ ਸਰਕਾਰ ਦੇਖ ਲਵੇ ਜਿਹੜੀ ਹਰਿਆਣੇ ਦੀ ਬੀਜੇਪੀ ਕਹਿੰਦੀ ਸੀ ਕਿ ਮੁੱਠੀ ਭਰ ਲੋਕਾਂ ਨੇ ਰਸਤਾ ਰੋਕਿਆ ਹੋਇਆ, ਅੱਜ ਦੇਖੋ ਕਿ ਮੁੱਠੀ ਭਰ ਲੋਕ ਨੇ ਜਾਂ ਪੂਰਾ ਪੰਜਾਬ ਤੇ ਹਰਿਆਣਾ ਇਹਨਾਂ ਦੇ ਨਾਲ ਹੈ। ਪੂਰੇ ਭਾਰਤ ਦੀ ਲੜਾਈ ਜਿਹੜੀ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਆਪਣੇ ਸਿਰ ਤੇ ਲੈ ਲਈ ਹੈ। ਸੋ ਇਹ ਲੜਾਈ ਅਸੀਂ ਜਿੱਤ ਕੇ ਰਵਾਂਗੇ, ਜੋ ਮਰਜ਼ੀ ਹੋ ਜੇ। ਸਰਕਾਰ ਜਿੰਨਾ ਟਾਈਮ ਲੰਘਾਊਗੀ, ਓਨਾ ਹੀ ਜ਼ਿਆਦਾ ਸਰਕਾਰ ਨੂੰ ਹਰਜਾਨਾ ਇਹਦਾ ਭੁਗਤਣਾ ਪੈਣਾ ਹੈ।
ਪੰਜਾਬ ਹਰਿਆਣਾ ਤਾਂ ਹੈ ਹੀ ਹੈ ਹੀ ਹੈ, ਅੱਜ ਤਾਂ ਯੂਪੀ, ਬਿਹਾਰ, ਚਾਹੇ ਮੱਧ ਪ੍ਰਦੇਸ਼ ਦੀ ਗੱਲ ਕਰੀਏ, ਚਾਹੇ ਤਮਿਲਨਾਡੂ ਦੀ ਗੱਲ, ਕਿਸਾਨ ਮਜ਼ਦੂਰ ਇਸ ਮੋਰਚੇ ਦੇ ਵਿੱਚ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਹਿੱਸਾ ਲੈ ਰਹੇ ਨੇ।
ਦੇਖੋ ਜੀ, ਜਿਹੜਾ ਪੰਜਾਬ ਹਰਿਆਣਾ ਤਾਂ ਉਹ ਹੈਗਾ ਹੀ ਹੈ, ਪਰ ਕਿਸਾਨਾਂ ਦਾ ਇੱਥੇ ਕੋਈ ਪਤਾ ਨਹੀਂ ਲੱਗ ਰਿਹਾ। ਐਡੀ ਵੱਡੀ ਗਿਣਤੀ ਹੈ, ਕੋਈ ਸਾਧਨਾਂ ਦੀ ਗਿਣਤੀ ਨਹੀਂ ਹੋ ਰਹੀ ਤੇ ਆਪਾਂ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਜਾਂ ਬੀਬੀਆਂ ਦੀ, ਨੌਜਵਾਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦੇ। ਇਹ ਗਿਣਤੀ ਤੋਂ ਬਾਹਰ ਇਕੱਠ ਹੋਇਆ ਹੋਇਆ।
ਤੇ ਅੱਜ ਲਗਾਤਾਰ ਲੋਕ ਇੱਥੇ ਜਗਜੀਤ ਸਿੰਘ ਡੱਲੇਵਾਲ ਦੀ ਤਸਵੀਰ ਵਾਲੇ ਪੋਸਟਰ, ਚਾਹੇ ਸਟਿੱਕਰ ਹੋਣ, ਚਾਹੇ ਬੈਚ ਹੋਣ, ਉਹ ਕਾਫੀ ਉਤਸ਼ਾਹ ਨਜ਼ਰ ਆ ਰਹੇ, ਇੱਥੋਂ ਦੀ ਲੈਂਦੇ ਹੋਏ ਨਜ਼ਰ ਆ ਰਹੇ ਨੇ। ਭੀੜ ਭੜੱਕੇ ਜੋ ਨਿਕਲ ਕੇ ਆਉਂਦੇ ਨੇ ਕਿ ਪਹਿਲਾਂ ਸਾਨੂੰ ਦਿਓ, ਹਨਾ, ਉਹ ਕਿਸ ਤਰ੍ਹਾਂ ਜੋਸ਼ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ, ਹਰ ਇੱਕ ਕਿਸਾਨ ਜੋ ਵੀ ਇੱਥੇ ਆ ਰਿਹਾ ਹੈ, ਉਹ ਡੱਲੇਵਾਲ ਸਾਹਿਬ ਦੀ ਤਸਵੀਰ ਨੂੰ ਦੇਖ ਕੇ ਭਾਵੁਕ ਹੋ ਜਾਂਦਾ ਹੈ। ਹਰ ਕੋਈ ਇੱਥੋਂ ਉਹਨਾਂ ਦੀ ਤਸਵੀਰ ਨੂੰ ਲੈ ਕੇ ਜਾ ਰਿਹਾ ਹੈ, ਜਿਵੇਂ ਕਿ ਉਹਨਾਂ ਨੂੰ ਲੋਕਾਂ ਨੇ ਮੰਨ ਲਿਆ ਕਿ ਇਹ ਸਾਡਾ ਸੱਚਮੁੱਚ ਦਾ ਜਰਨੈਲ ਹੈ। ਇਹ ਕੋਈ ਵਿਕਣ ਵਾਲਾ, ਝੁਕਣ ਵਾਲਾ ਜਾਂ ਕੋਈ ਐਵੇਂ ਆਮ ਖਾਸ ਨਹੀਂ ਹੈਗਾ ਕੋਈ, ਇਹ ਕੋਈ ਖਾਸ ਹੈ ਜਿਹੜਾ ਸਾਡਾ ਜਰਨੈਲ ਸਾਡੇ ਲਈ ਲੜਾਈ ਤੇ ਬੈਠਾ ਤੇ ਅਸੀਂ ਇਹਦੇ ਨਾਲ ਅੱਜ ਲੋਕਾਂ ਨੇ ਦੱਸ ਦਿੱਤਾ।
ਹੁਣ ਤੱਕ ਕਿੰਨੀ ਕਿਸ
ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਕੋਈ ਗਿਣਤੀ ਮਿਣਤੀ ਨਹੀਂ ਹੈਗੀ ਇਹਦੀ, ਨਹੀਂ ਹੈਗੀ।
ਗਿਣਤੀ ਨਹੀਂ ਹੈਗੀ ਕੋਈ ਹੈ। ਤੇ ਬਿਲਕੁਲ ਕੋਈ ਗਿਣਤੀ ਨਹੀਂ ਹੈਗੀ, ਕਿਉਂਕਿ ਇੱਕ ਮਿੰਟ ਦੇ ਲਈ ਵੀ ਇਹ ਪੂਰਾ ਕਾਊਂਟਰ ਜਿਹੜਾ ਉਹ ਖਾਲੀ ਨਹੀਂ ਹੁੰਦਾ ਹੈਗਾ। ਲਗਾਤਾਰ ਲੋਕ ਇੱਥੋਂ ਦੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਤਸਵੀਰ ਵਾਲੇ ਪੋਸਟਰ, ਬੈਚ ਜਿਹੜਾ ਇੱਥੋਂ ਦੀ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਕਾਫੀ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਨੂੰ ਖਨੌਰੀ ਮੋਰਚੇ ਚੋਂ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ 'ਚ ਕਿਸਾਨ, ਨੌਜਵਾਨ, ਮਜ਼ਦੂਰ ਪੂਰੇ ਦੇਸ਼ ਭਰ ਤੋਂ ਇੱਥੇ ਕਿਸਾਨ ਮਹਾਪੰਚਾਇਤ ਦੇ ਵਿੱਚ ਪਹੁੰਚ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਖਨੌਰੀ, ਕਿਸਾਨ ਮਹਾਪੰਚਾਇਤ ਮੋਰਚਾ।